ਸਾਰੇ ਹੀ ਦਰਸ਼ਕਾਂ ਦਾ ਚੈਨਲ ਵਿੱਚ ਸਵਾਗਤ ਹੈ ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਅੱਜ ਮੇਰੇ ਨਾਲ ਜੁੜੇ ਹਨ ਉੱਘੇ ਸੂਫੀ ਗਾਇਕ ਹਰੀ ਗੁਲਜ਼ਾਰ ਜੀ। ਆਓ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ। ਹਰੀ ਜੀ, ਅ, ਚੈਨਲ ਵਿੱਚ ਸਵਾਗਤ ਹੈ।
Thank you ਜੀ, ਧੰਨਵਾਦ ਜੀ ਭੰਡਾਰੀ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਦਾ ਜੀ।
ਜੀ। ਜੀ, ਸ- ਗੱਲ ਨੂੰ ਅੱਗੇ ਤੁਰਨ ਤੋਂ ਪਹਿਲਾਂ ਇਹ ਕਹਿਣਾ ਅ, ਚਾਹੁੰਦੇ ਹਾਂ ਕਿ ਇਹ ਜਿਹੜੇ ਵਿਸਾਖੀ ਔਰ ਉਸ ਤੋਂ ਬਾਅਦ ਦੇਖੋ ਨਾਲ ਹੀ ਹੈਗਾ ਵਾ ਜਿਹੜੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਜੀ ਦਾ ਜਨਮ ਦਿਵਸ ਹੈਗਾ। ਸਭ ਤੋਂ ਪਹਿਲਾਂ ਇਹ ਦੱਸੋ ਕਿ ਉਹਨਾਂ ਦੇ ਅ, ਇਸ ਬਾਬਤ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਕੀ ਮੈਸੇਜ ਹੈ?
ਸਾਰਿਆਂ ਨੂੰ ਜੀ ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ, ਅੱਜ ਉਹਨਾਂ ਕਰਕੇ ਹੀ ਅਸੀਂ ਜਾਗਰਣ, ਚੌਂਕੀਆਂ, ਮਹਿਫਲਾਂ ਲਾ ਰਹੇ ਹਾਂ ਜੀ। ਉਹਨਾਂ ਦਾ ਬਹੁਤ ਬਹੁਤ ਵੱਡੀ ਉਹਨਾਂ ਦੀ ਦੇਣ ਹੈ ਜੀ ਔਰ ਬਹੁਤ ਬਹੁਤ ਮੁਬਾਰਕਾਂ ਜੀ ਉਹਨਾਂ ਦੇ ਜਨਮ ਦਿਨ ਦੀਆਂ ਸਾਰੀਆਂ ਸਮੂਹ ਸੰਗਤਾਂ ਨੂੰ ਔਰ ਸਾਡੇ ਹਰੀਸ਼ ਭੰਡਾਰੀ ਜੀ ਨੂੰ, ਜਿਨ੍ਹਾਂ ਨੇ ਕਿ ਮੇਰਾ ਬਹੁਤ ਵੱਡਾ ਸਾਥ ਦਿੱਤਾ ਜੀ। ਜਗਬਾਣੀ ਅਖਬਾਰ 'ਚ ਸ਼ੁਰੂ ਤੋਂ ਹੀ, ਰਜਨੀ ਮੈਗਜ਼ੀਨ, ਬਹੁਤ ਸਾਰੇ ਇਹ ਥਾਵਾਂ 'ਤੇ ਹਰੀਸ਼ ਭੰਡਾਰੀ ਜੀ ਦਾ ਨੇ ਮੇਰਾ ਸਾਥ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਭੰਡਾਰੀ ਸਾਹਿਬ ਤੁਹਾਡਾ ਜੀ।
ਜੀ, ਤੁਹਾਡੇ ਬਹੁਤ ਬਹੁਤ ਧੰਨਵਾਦ। ਗੱਲ ਨੂੰ ਥੋੜ੍ਹਾ ਅੱਗੇ ਤੋਰਦੇ ਹਾਂ। ਇਹ ਦੱਸੋ ਕਿ ਤੁਸੀਂ ਕਾਫੀ ਜਿਹੜੇ ਹੈ ਤੁਹਾਡੇ ਹਜ਼ਾਰਾਂ ਗੀਤ ਰਿਕਾਰਡ ਹੋਏ ਬ- ਅ, ਜਿਨ੍ਹਾਂ ਵਿੱਚ ਸੂਫੀ ਗੀਤਾਂ ਔਰ ਧਾਰਮਿਕ ਗੀਤਾਂ ਦੀ ਗਿਣਤੀ ਬਹੁਤ ਜ਼ਿਆਦਾ ਸੀਗੀ ਔਰ ਮਹਾਮਾਈ ਦੀਆਂ ਭੇਟਾਂ ਔਰ ਸਟੇਜਾਂ ਦਾ ਵੀ ਤੁਸੀਂ ਸ਼ਾਨ, ਮੇਲਿਆਂ ਦੀ ਸ਼ਾਨ ਵੀ ਮੰਨੇ ਜਾ ਰਹੇ ਹੋ। ਅੱਜ ਕੱਲ੍ਹ ਕੀ ਪਹਿਲਾਂ ਦੇ ਮੁਕਾਬਲੇ ਸਰਗਰਮ ਹੋ ਕਿ ਅੱਜ ਕੱਲ੍ਹ ਕੀ ਚੱਲ ਰਿਹਾ?
ਅੱਜ ਕੱਲ੍ਹ ਜੀ ਬਸ ਧਾਰਮਿਕ ਹੀ ਮੈਂ ਪ੍ਰੋਗਰਾਮ ਲਾਉਣਾ। ਬਹੁਤ ਬਹੁਤ ਸੋਹਣਾ ਅ, ਚੱਲ ਰਿਹਾ ਬਾਬਾ ਜੀ ਦੀਆਂ ਚੌਂਕੀਆਂ, ਪੀਰਾਂ ਦੀ ਮਹਿਫਲਾਂ, ਮਹਾਮਾਈ ਦੇ ਜਾਗਰਣ, ਬਹੁਤ ਸੋਹਣਾ ਜੀ ਚੱਲ ਰਿਹਾ।
ਜੀ।
ਬੜੀ ਅ, ਕਿਰਪਾ ਹੈ ਉਸ ਵਾਹਿਗੁਰੂ ਦੀ, ਬਹੁਤ ਕਿਰਪਾ ਹੈ ਜੀ।
ਜੀ। ਸੋ ਜੇਕਰ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੇ ਤਾਂ ਅਗਰ ਕਿਸੇ ਬਾਬਾ ਜੀ ਦੀ ਚੌਂਕੀ ਕਰਵਾਉਣੀ ਹੈ ਜਾਂ ਜਾਗਰਣ ਕਰਵਾਉਣਾ ਕਰਵਾਉਣਾ ਹੈਗਾ ਮਹਾਮਾਈ ਜੀ ਦਾ ਜਾਂ ਮੇਲੇ 'ਤੇ ਕਿਸੇ ਨੇ ਇਨਵਾਈਟ ਕਰਨਾ ਤਾਂ ਕਿਸ ਨੰਬਰ 'ਤੇ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ?
ਹਾਂਜੀ, ਮੇਰਾ ਨੰਬਰ ਹੈ ਜੀ ਪਝੱਤਰ ਜ਼ੀਰੋ ਅਠਤਾਲੀ ਇਕੱਤੀ ਸੱਤ ਸੌ ਛਿਆਸੀ, ਇੱਥੇ ਮੈਨੂੰ ਅ, ਸੰਪਰਕ ਕਰ ਸਕਦੇ ਆ ਜੀ।
ਜੀ, ਸੋ ਇਹ ਜਿਹੜੇ ਤੁਸੀਂ ਜਿਹੜੀ ਸੇਵਾ ਹੁੰਦੀ ਹੈ ਨਾ ਜਾਗਰਣ ਦੀ ਜਾਂ ਚੌ ਬਾਬਾ ਜੀ ਚੌਂਕੀ ਦੀ, ਕੋਈ ਮਿੱਥੀ ਹੋਈ ਹੁੰਦੀ ਜਾਂ ਕੋਈ ਅ, ਦਰਸ਼ਕਾਂ ਦੀ ਸ਼ਰਧਾ ਹੋ ਸਕਦੀ ਹੈ ਕਰਵਾਉਣ ਵਾਲਿਆਂ ਦੀ?
ਦੇਖੋ ਜੀ, ਸਾਰੇ ਕਲਾਕਾਰਾਂ ਦੀ ਵੈਸੇ ਮਿੱਥੀ ਹੁੰਦੀ ਹੈ ਜੀ ਪੇਮੈਂਟ, ਪਰ ਮੇਰੀ ਨਹੀਂ ਜੀ ਮਿੱਥੀ, ਕਿਉਂਕਿ ਮੈਂ ਉਹਦਾ ਦਿੱਤਾ ਹੀ ਖਾਂਦਾ ਹਾਂ ਜੀ। ਬਸ ਜਿਸ ਦੀ ਸੇਵਾ ਕਰਦੇ ਹਾਂ ਸਰਕਾਰਾਂ ਦੀ, ਬਹੁਤ ਕੁਝ ਦਿੰਦੇ ਜੀ, ਸਾਡੀ ਮਿੱਥੀ ਸੇਵਾ ਨਹੀਂ ਕੋਈ, ਇਸ ਤਰ੍ਹਾਂ ਦੀ ਕੋਈ ਪੇਮੈਂਟ ਬੱਝੀ ਰਕਮ ਨਹੀਂ ਹੈ ਜੀ।
ਸੋ ਜੇਕਰ ਸੰਗੀਤ ਦੀ ਦੁਨੀਆ ਦੀ ਗੱਲ ਕਰੀਏ ਤਾਂ ਤੁਸੀਂ ਕਿਸੇ ਟਾਈਮ ਕਾਫੀ ਸਰਗਰਮ ਸੀਗੇ ਔਰ ਹੋਰ ਬਹੁਤ ਸਾਰੇ ਆਪਣੇ ਫਗਵਾੜਾ ਵਿੱਚ ਵਿਸ਼ੇਸ਼ ਤੌਰ 'ਤੇ ਕਲਾਕਾਰ ਸੀਗੇ। ਫਗਵਾੜਾ ਦੇ ਵਿੱਚ ਕਲਾਕਾਰਾਂ ਦੇ ਦਫ਼ਤਰ ਹੁੰਦੇ ਸੀਗੇ, ਉਹ ਅੱਜ ਉਹ ਨਹੀਂ ਰਹੇ।
ਹੂੰ।
ਅ, ਸਮਾਂ ਨੇ ਜਿਹੜੇ ਕਰਵਟ ਬਦਲੀ ਹੈਗੀ ਆ, ਕੁਛ ਸਟਾਰ ਬਣ ਗਏ, ਕੁਛ ਖਾਮੋਸ਼ ਹੋ ਗਏ, ਅਲੋਪ ਹੋ ਗਏ, ਲੇਕਿਨ ਤੁਸੀਂ ਸਰਗਰਮ ਹੋ। ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੈ ਜੀ ਭੰਡਾਰੀ ਸਾਹਿਬ, ਸਮੇਂ ਦੇ ਲਿਹਾਜ਼ ਨਾਲ ਥੋੜ੍ਹਾ ਜਿਹਾ ਬਦਲਣਾ ਪਿਆ ਔਰ ਬਦਲਦੇ ਰਹੇ ਹਾਂ। ਜਿੱਦਾਂ ਜਿੱਦਾਂ ਦਾ ਸਮਾਂ ਰਿਹਾ, ਉਸ ਦੇ ਮੁਤਾਬਕ ਹੀ ਬਦਲਦੇ ਰਹੇ ਹਾਂ। ਸ਼ਾਇਦ ਇਸ ਕਰਕੇ ਹੀ ਉਹਦੀ ਕਿਰਪਾ ਹੈ ਜੀ ਦਾਤਾ ਜੀ ਦੀ।
ਜੀ, ਸੋ ਸਾਡੇ ਦਰਸ਼ਕਾਂ ਨੂੰ ਕੁਛ ਅ, ਦਾਤਾ ਜੀ ਦੀ ਗੱਲ ਕਰ ਰਹੇ ਕਿ ਸੂਫੀ ਕੁਛ ਗੁਣਗੁਣਾ ਕੇ ਸੁਣਾਓਗੇ?
ਹਾਂਜੀ, ਬਿਲਕੁਲ ਜੀ। ਬਾਕੀ ਉਹਦਾ ਦਿੱਤਾ ਹੈ ਜੀ, ਉਹਦਾ ਦਿੱਤਾ ਖਾਂਦੇ ਆ। ਇੱਕ ਮੈਂ ਛੋਟਾ ਜਿਹਾ ਲਫ਼ਜ਼ ਦੋ ਸੁਣਾਉਣਾ ਜੀ। ਮੈਂ ਕਮਲੀ ਦਿਆ ਸਾਈਂ ਨਿਭਾਈ ਜੇ ਮੈਂ ਲਾ ਲਈਆਂ ਯਾਰੀਆਂ, ਵੇ ਮੈਂ ਕਮਲੀ ਦਿਆ ਸਾਈਂ ਨਿਭਾਈ ਜੇ ਮੈਂ ਲਾ ਲਈਆਂ ਯਾਰੀਆਂ, ਤੂੰ ਲਾ ਕੇ ਧੂਰ ਚੜ੍ਹਾਈ ਨਿਭਾਈ ਜੇ ਮੈਂ ਲਾ ਲਈਆਂ ਯਾਰੀਆਂ।
ਸੋ ਆਖਰ ਵਿੱਚ ਤੁਸੀਂ ਕੋਈ ਸੰਗੀਤਮਈ ਸਫ਼ਰ ਬਾਰੇ ਕੁਛ ਹੋਰ ਕਹਿਣਾ ਚਾਹੋਗੇ ਆਪਣੇ?
ਬਸ ਜੀ ਭੰਡਾਰੀ ਸਾਹਿਬ, ਇਹੀ ਮੈਂ ਕਹਿਣਾ ਚਾਹੁੰਦਾ ਕਿ ਵਧੀਆ ਲਿਖੋ, ਵਧੀਆ ਸੁਣੋ, ਵਧੀਆ ਗਾਓ, ਜੋ ਆਪਾਂ ਆਪਣੀਆਂ ਧੀਆਂ ਭੈਣਾਂ ਵਿੱਚ ਬੈਠ ਕੇ ਸੁਣ ਸਕੀਏ, ਕਿ ਸ਼ਰਮ ਮਹਿਸੂਸ ਨਾ ਕਰੀਏ। ਬਸ ਚੰਗਾ ਗਾਓ ਔਰ ਧਾਰਮਿਕ ਸਥਾਨਾਂ 'ਤੇ ਜਾਓ, ਕਿਤੇ ਵੀ ਜਾਓ ਉਸ ਨੂੰ, ਕਿਉਂਕਿ ਰੱਬ ਇੱਕੋ ਹੀ ਹੈ, ਰਾਮ ਰਹੀਮ ਤੇ ਮੌਲਾ ਕੀ, ਜੇ ਸਮਝ ਗਿਆ ਤੇ ਰੌਲਾ ਕੀ। ਬਸ ਸਾਰਿਆਂ ਨੂੰ ਮੰਨੋ ਔਰ ਦਿਲੋਂ ਸਤਿਕਾਰ ਕਰੋ ਭੰਡਾਰੀ ਸਾਹਿਬ।
ਸੋ ਗੁਲਜ਼ਾਰ ਜੀ, ਇਹ ਦੱਸੋ ਕਿ ਕੁਛ ਪੁਰਾਣੇ ਜਿਹੜੇ ਤੁਹਾਡੇ ਚਹੇਤੇ ਸੀਗੇ, ਦਰਸ਼ਕ ਸੀਗੇ, ਤੁਹਾਨੂੰ ਚਾਹੁਣ ਵਾਲੇ ਸੀਗੇ, ਜਦੋਂ ਉਹਨਾਂ ਸਮਿਆਂ 'ਚ ਤੁਹਾਡੇ ਗੀਤ ਰਿਲੀਜ਼ ਹੁੰਦੇ ਸੀਗੇ, ਅਤੇ ਉਹ ਕੀ ਅੱਜ ਵੀ ਤੁਹਾਡੇ ਨਾਲ ਕੋਈ ਸੰਪਰਕ ਜਾਂ ਤਾਲਮੇਲ ਬਣਾਉਂਦੇ ਆ?
ਹਾਂ ਭੰਡਾਰੀ ਸਾਹਿਬ, ਇਹ ਗੱਲ ਸੱਚ ਆ, ਜੋ ਮੇਰੇ ਪੁਰਾਣੇ ਸੱਜਣ ਸੀ ਮੈਨੂੰ ਛੱਡ ਕੇ ਨਹੀਂ ਗਏ, ਕਿਉਂਕਿ ਉਹਨਾਂ ਵਿੱਚ ਬਹੁਤ ਸਾਰੇ ਪਿਆਰੇ ਸੱਜਣ ਨੇ। ਲਾਲੀ ਮਸਤ ਨਗਰ ਇਟਲੀ, ਇਟਲੀ ਤੋਂ ਸਾਡੇ ਸੋਢੀ ਫਗਵਾੜੇ ਵਾਲਾ ਜੀ, ਔਰ ਤੁਸੀਂ ਮੇਰੇ ਨਾਲ ਦੇਖ ਲਓ ਜੀ, ਅੱਜ ਮੇਰਾ ਖਿਆਲ ਆ ਪਤਾ ਨਹੀਂ ਮੈਨੂੰ ਆਪ ਨੂੰ ਯਾਦ ਨਹੀਂ ਕਿੰਨੇ ਸਾਲਾਂ ਤੋਂ ਮੇਰੇ ਨਾਲ ਜੁੜੇ ਹੋ। ਜੋ ਮੇਰੇ ਪਹਿਲਾਂ ਚਹੇਤੇ ਸੀ, ਮੇਰੇ ਸੱਜਣ ਸੀ, ਮੇਰੇ ਪਿਆਰ ਸੀ, ਪਿਆਰ ਕਰਨ ਵਾਲੇ, ਅੱਜ ਵੀ ਮੇਰੇ ਨਾਲ ਮੇਰਾ ਸਾਥ ਦੇ ਰਹੇ ਆ ਜੀ।
ਇੱਕ ਤੁਹਾਡੀ ਐਲਬਮ ਰਿਲੀਜ਼ ਹੋਈ ਸੀ ਧਾਰਮਿਕ ਮਹਾਂਮਾਈ ਦੀ ਭੇਟ ਦੀ, ਜੋਤਾਂ ਦਾ ਚਮਕਾਰਾ, ਔਰ ਵੱਡੀ ਕੰਪਨੀ ਟੀ ਸੀਰੀਜ਼ ਵਿੱਚ ਉਹ ਰਿਲੀਜ਼ ਹੋਈ ਸੀ, ਜਿਸ ਵਿੱਚ ਐਲਬਮ ਰਿਲੀਜ਼ ਕਰਾਉਣਾ ਬਹੁਤ ਵੱਡਾ ਕੰਮ ਹੁੰਦਾ ਸੀ, ਮੁਸ਼ ਮੁਸ਼ਕਿਲ ਸੀ।
ਹਾਂਜੀ ਹਾਂਜੀ ਬਿਲਕੁਲ।
ਆਮ ਸਿੰਗਰ ਜਿਹੜੇ ਸਿੰਗਰ ਸੀ, ਗਾਇਕ ਸੀ, ਉਹ 'ਚ ਨਹੀਂ ਰਿਲੀਜ਼ ਕਰਵਾ ਸਕਦੇ ਸੀ। ਉਹ ਕਾਫੀ ਚਰਚਾ ਵਿੱਚ ਰਹੀ, ਕਾਫੀ ਹਿੱਟ ਗਈ ਐਲਬਮ ਉਹ, ਉਸ ਬਾਰੇ ਤੁਸੀਂ ਕੁਛ?
ਹਾਂਜੀ ਹਾਂਜੀ ਉਹ ਟੀ ਸੀਰੀਜ਼ ਕੰਪਨੀ ਵੱਲੋਂ ਮੇਰੀ ਰਿਲੀਜ਼ ਹੋਈ ਸੀ ਜੋਤਾਂ ਦਾ ਚਮਕਾਰਾ, ਔਰ ਜਿਸ ਦੀ ਬਦੌਲਤ ਮੈਂ ਮ- ਇਹ ਮੈਂ ਦੱਸ ਵੀ ਨਹੀਂ ਸਕਦਾ ਕਿ ਇੰਨੇ ਪ੍ਰੋਗਰਾਮ ਲਾਏ ਆ। ਉਹਦੇ ਵਿੱਚ ਕੀ ਸੀ ਕਿ ਭੰਡਾਰੀ ਸਾਹਿਬ, ਕਿਉਂਕਿ ਤੁਹਾਡਾ ਬਹੁਤ ਵੱਡਾ ਸੀ ਯੋਗਦਾਨ ਸੀ, ਜਦੋਂ ਕਿ ਅ, ਜਗਬਾਣੀ ਵਿੱਚ ਜਦੋਂ ਜਗਬਾਣੀ ਵਿੱਚ ਅ, ਲੱਗਾ ਸੀ ਫਰੰਟ ਪੇਜ 'ਤੇ ਅ, ਜੋਤਾਂ ਦਾ ਚਮਕਾਰਾ, ਔਰ ਉਸ ਨੇ ਬਹੁਤ ਹੀ ਹੁਲਾਰਾ ਦਿੱਤਾ।
ਜੀ।
ਔਰ ਜਿੱਥੇ ਮੈਂ ਪ੍ਰੋਗਰਾਮ 'ਤੇ ਜਾਂਦਾ ਸੀ ਭੰਡਾਰੀ ਸਾਹਿਬ, ਟੀ ਸੀਰੀਜ਼ ਕਲਾਕਾਰ ਲਿਖਿਆ ਜਾਂਦਾ ਸੀ। ਅੱਜ ਵੀ ਅੱਜ ਵੀ ਕਿ ਟੀ ਸੀਰੀਜ਼ ਕੰਪਨੀ ਵਿੱਚ ਮੈਂ ਨਹੀਂ ਗਿਆ, ਦਿੱਲੀ ਜਾਣ ਦਾ ਸਬੱਬ ਨਹੀਂ ਮਿਲਿਆ। ਉਹਨਾਂ ਨੇ ਮੈਨੂੰ ਦੁਬਾਰਾ ਵੀ ਮੈਨੂੰ ਮੌਕਾ ਦਿੱਤਾ ਸੀ, ਦਰਸ਼ਨ ਜੀ ਹੁਣੀ ਕਿਹਾ ਸੀ ਕਿ ਤੁਸੀਂ ਆਉਣਾ, ਪਰ ਦੂਰ ਹੋਣ ਕਰਕੇ ਥੋੜ੍ਹਾ ਸਬੱਬ ਨਹੀਂ ਮਿਲਿਆ। ਫਿਰ ਵੀ ਬਹੁਤ ਸਾਰਾ ਪਿਆਰ ਸਰੋਤੇ ਕਰ ਰਹੇ ਨੇ। ਧੰਨਵਾਦ ਟੀ ਸੀਰੀਜ਼ ਕੰਪਨੀ ਦਾ ਵੀ, ਜਿਨ੍ਹਾਂ ਨੇ ਕਿ ਮੈਨੂੰ ਰਿਲੀਜ਼ ਕੀਤਾ।
ਸੋ ਆਉਣ ਵਾਲੇ ਸਮੇਂ ਵਿੱਚ ਆਖਰ ਵਿੱਚ ਦੱਸੂਗੇ ਕਿ ਤੁਹਾਡਾ ਕਿਹੜਾ ਟਰੈਕ ਆ ਰਿਹਾ?
ਹਾਂਜੀ, ਮੇਰਾ ਟਰੈਕ ਹੁਣ ਆ ਰਿਹਾ ਮਹਾਮਾਈ ਦਾ। ਹੁਣੇ ਪਹਿਲਾਂ ਇਹ ਗੁਰੂ ਨਾ ਝਾੜੀ ਬੋਲਦੀ ਜੈ ਜੈ ਪੌਣਾ ਹਾਰੀ, ਮੇਰੀ ਚਿੰਤਾਪੁਰਨੀ ਮਾਂ ਚਿੰਤਾ ਦੂਰ ਤੂੰ ਕਰਦੇ, ਔਰ ਲਿਖਿਆ ਬਹੁਤ ਸੋਹਣਾ ਆਕਾਸ਼ ਜੇਜੋਂ ਵਾਲੀ ਨੇ, ਔਰ ਲਾਲੀ ਮਸਤ ਨਗਰ ਇਟਲੀ ਵਾਲੇ ਦੇ ਟਰੈਕ ਲਿਖੇ ਹੋਏ ਨੇ। ਅਤੇ ਹੁਣ ਮੇਰਾ ਜਲਦੀ ਅ, ਮਹਾਮਾਈ ਦਾ ਟਰੈਕ ਇੱਕ ਆ ਰਿਹਾ ਔਰ ਮੈਂ ਰਿਲੀਜ਼ ਕਰਾਂਗਾ ਜਲਦੀ ਜੀ। ਬਹੁਤ ਸਾਰਾ ਮੈਨੂੰ ਵਿਸ਼ਵਾਸ ਹੈ ਕਿ ਸਰੋਤੇ ਬਹੁਤ ਸਾਰਾ ਪਿਆਰ ਦੇਣਗੇ।
ਸੋ ਨਰਾਤਿਆਂ ਦੇ ਦਿਨ ਚੱਲ ਰਹੇ ਆ, ਮਹਾਮਾਈ ਦੇ ਭਗਤ ਕਾਫੀ ਜਿਹੜੇ ਆ ਜਾ ਰਹੇ ਹੈਗੇ ਆ ਅ, ਦੇਵ ਭੂਮੀ 'ਤੇ, ਕੀ ਕਹਿਣਾ ਚਾਹੁੰਦੇ ਹੋ?
ਹੂੰ ਬਿਲਕੁਲ।
ਹਾਂਜੀ, ਮਹਾਮਾਈ ਦੇ ਕਹਿ ਲਓ ਕਿ ਹੁਣ ਜਾਗਰਣ ਚੱਲਦੇ ਪਏ, ਅਸੀਂ ਵੀ ਲਾਉਂਦੇ ਪਏ ਹਾਂ ਜੀ, ਅਸੀਂ ਲਾਉਂਦੇ ਪਏ ਹਾਂ।
ਹੂੰ।
ਬਹੁਤ ਸੋਹਣਾ, ਮਹਾਮਾਈ ਦੇ ਭਗਤ ਇੰਨਾ ਪਿਆਰ ਕਰਦੇ ਨੇ ਜੀ। ਧਾਰਮਿਕ ਲਾਈਨ ਤਾਂ ਸਭ ਤੋਂ ਵਧੀਆ ਲਾਈਨ ਹੈ ਜੀ। ਮਹਾਮਾਈ ਦੇ ਬਾਬਾ ਜੀ ਦੇ ਚਾਲੇ ਚੱਲਦੇ ਨੇ, ਸਿੱਧ ਜੋਗੀ ਪੌਣਾ ਹਰੀ ਬਾਬਾ ਜੀ ਦੇ ਔਰ ਮਹਾਮਾਈ ਦੇ ਜਾਗਰਣ ਚੱਲਦੇ ਨੇ, ਪੀਰਾਂ ਦੀਆਂ ਮਹਿਫਲਾਂ ਵੀ ਸ਼ੁਰੂ ਹੋ ਗਈਆਂ ਜੀ ਔਰ ਬਹੁਤ ਸਾਰਾ ਪਿਆਰ ਮਿਲ ਰਿਹਾ ਜੀ, ਬਹੁਤ ਸੋਹਣਾ।
ਠੀਕ, ਗੱਲਬਾਤ ਕਰਨ ਲਈ ਧੰਨਵਾਦ।
Thank you Dakhan ਸਾਹਿਬ.